ਮੇਰੇ ਹੱਥ ਦੇ ਵਿੱਚ ਇੱਕ ਕਿਤਾਬ ਆ, ਸਿੱਖ ਮਿਸਲਾਂ ਤੇ ਸਰਦਾਰ ਘਰਾਣੇ। ਕੁਛ ਕੁ ਕਿਤਾਬ ਇਹ ਪੜ੍ਹੀ ਆ, ਕੁਛ ਮੈਂ ਇਹਨੂੰ ਪੜ੍ਹ ਰਿਹਾ। ਸੋਚਿਆ ਕਿ ਤੁਹਾਡੇ ਨਾਲ ਵੀ ਇਸ ਕਿਤਾਬ ਨੂੰ ਮੈਂ ਸਾਂਝੀ ਕਰ ਦਿਆਂ। ਸੋਹਣ ਸਿੰਘ ਸੀਤਲ ਜੀ ਦੀ ਆਹ ਲਿਖੀ ਹੋਈ ਹੈ ਕਿਤਾਬ ਸਿੱਖ ਮਿਸਲਾਂ ਤੇ ਸਰਦਾਰ ਘਰਾਣੇ, ਤੇ ਦੇਖਣ ਪਰਖਣ ਨੂੰ ਵੀ ਸੋਹਣੀ ਆ ਇਹ ਕਿਤਾਬ, ਤੇ ਛਾਪੀ ਆਹ ਲਾਹੌਰ ਬੁੱਕ ਸ਼ਾਪ ਲੁਧਿਆਣਾ ਵਾਲਿਆਂ ਨੇ। ਦੋਸਤੋ, ਦੁਨੀਆ ਦੇ ਵਿੱਚ ਸਿੱਖ ਕੌਮ ਇੱਕ ਜੰਗਜੂ ਕੌਮ ਹੈ। ਸਿੱਖ ਧਰਮ ਇੱਕ ਜੰਗਜੂ ਧਰਮ ਆ। ਥੋੜ੍ਹੇ ਹੀ ਮਤਲਬ ਕਿ ਕਿੰਨੇ ਕੁ ਸਾਲ ਹੋਏ ਨੇ ਸਿੱਖ ਧਰਮ ਨੂੰ ਬਣਿਆ ਨੂੰ, ਤੁਹਾਡੇ ਸਾਹਮਣੇ ਹੈ ਕਿ ਇਸ ਥੋੜ੍ਹੇ ਸਭ ਤੋਂ ਵੱਧ ਸੰਸਾਰ ਦੇ ਵਿੱਚ ਸਭ ਤੋਂ ਜੇਕਰ ਕੋਈ ਨਵਾਂ ਧਰਮ ਗਿਣਿਆ ਜਾਂਦਾ ਕਿ ਨਵਾਂ ਧਰਮ ਹੋਂਦ ਦੇ ਵਿੱਚ ਆਇਆ ਤਾਂ ਉਹ ਸਿੱਖ ਧਰਮ ਹੈ। ਇੰਨੇ ਥੋੜ੍ਹੇ ਸਮੇਂ ਦੇ ਵਿੱਚ ਧਰਮ ਹੋਂਦ ਦੇ ਵਿੱਚ ਆਇਆ ਤੇ ਇੱਕ ਲਾਮਿਸਾਲ ਇਤਿਹਾਸ ਜਿਸ ਧਰਮ ਨੇ ਸਿਰਜਿਆ, ਉਹ ਧਰਮ ਇੱਕ ਸਿੱਖ ਧਰਮ ਹੈ। ਸਿੱਖ ਧਰਮ ਉਹ ਸਿੱਖ ਧਰਮ ਦੀਆਂ ਸਿੱਖਿਆਵਾਂ ਨੂੰ, ਸਿੱਖ ਧਰਮ ਦੇ ਇਤਿਹਾਸ ਨੂੰ, ਸਿੱਖ ਧਰਮ ਦੀਆਂ ਮਾਨਤਾਵਾਂ ਦੇ ਅੱਗੇ ਪੂਰੇ ਸੰਸਾਰ ਦਾ ਸਿਰ ਝੁਕਦਾ। ਆਹ ਕਿਤਾਬ ਹੈ ਜਿਹੜੀ ਆਹ ਸਿੱਖ ਮਿਸਲਾਂ ਤੇ ਸਰਦਾਰ ਘਰਾਣੇ, ਆਹ ਸਿੱਖ ਕੌਮ ਦੇ ਇਤਿਹਾਸ ਦੇ ਜਿਹੜੇ ਸੁਨਹਿਰੀ ਪੰਨੇ ਨੇ, ਉਹਨਾਂ ਇਤਿਹਾਸ ਦੇ ਦਿਨਾਂ ਦੇ ਉਹਨਾਂ ਸੁਨਹਿਰੀ ਪੰਨਿਆਂ ਨੂੰ ਦਰਸਾਉਂਦੀ ਹੋਈ ਆਹ ਕਿਤਾਬ ਹੈ। ਇਸ ਕਿਤਾਬ ਦੇ ਵਿੱਚ ਸਿੱਖ ਮਿਸਲਾਂ ਬਾਰੇ ਤਮਾਮ ਜਾਣਕਾਰੀ ਦਿੱਤੀ ਗਈ ਹੈ, ਸਰਦਾਰ ਘਰਾਣਿਆਂ ਬਾਰੇ ਜਾਣਕਾਰੀ ਦਿੱਤੀ ਗਈ ਹੈ। ਸਭ ਤੋਂ ਪਹਿਲਾਂ ਦੱਸਿਆ ਗਿਆ ਕਿ ਜਿਹੜੀਆਂ ਮਿਸਲਾਂ ਸੀ, ਮਿਸਲਾਂ ਕਿਵੇਂ ਬਣੀਆਂ, ਤੇ ਮਿਸਲ ਸ਼ੁਕਰਚੱਕੀਆ ਬਾਰੇ ਦੱਸਿਆ ਗਿਆ ਕਿ ਕਿਵੇਂ ਬਣੀਆਂ। ਰਿਆਸਤ ਪਟਿਆਲਾ, ਨਾਭਾ ਰਿਆਸਤ, ਜੀਂਦ, ਫਰੀਦਕੋਟ, ਕਲਸੀਆਂ, ਇਸ ਬਾਰੇ ਦੱਸਿਆ ਗਿਆ। ਫਿਰ ਜਿਹੜੇ ਸਰਦਾਰ ਨੇ, ਸੰਧਾਵਾਲੀਆ ਸਰਦਾਰ, ਫਿਰ ਹਰੀ ਸਿੰਘ ਨਲੂਆ, ਸ਼ਾਮ ਸਿੰਘ ਅਟਾਰੀ, ਰਾਜਾ ਸ਼ੇਰ ਸਿੰਘ ਅਟਾਰੀ ਵਾਲਾ, ਜਵਾਲਾ ਸਿੰਘ ਪੜਾਣੀਆਂ, ਸੰਤਾ ਸਿੰਘ ਐਮਾ, ਜਮਾਂਦਾਰ ਖੁਸ਼ਹਾਲ ਰਾਜਾ, ਤੇਜਾ ਸਿੰਘ ਰਾਜਾ, ਲਾਲ ਸਿੰਘ, ਲਹਿਣਾ ਸਿੰਘ, ਰਣਜੋਰ ਸਿੰਘ ਮਜੀਠਾ, ਸਰ ਸੁੰਦਰ ਸਿੰਘ ਮਜੀਠਾ, ਅਮਰ ਸਿੰਘ ਛੋਟਾ ਮਜੀਠਾ, ਫਤਿਹ ਸਿੰਘ, ਅਤਰ ਸਿੰਘ, ਫਤਿਹਮਾਨ ਸਿੰਘ, ਕਾਹਨ ਸਿੰਘ। ਮਤਲਬ ਬਹੁਤ ਕੁਛ ਹੈ ਇਸ ਕਿਤਾਬ ਦੇ ਵਿੱਚ ਮਿਸਲਾਂ ਬਾਰੇ ਜਾਣਕਾਰੀ ਦਿੰਦਾ ਹੋਇਆ। ਜਿਵੇਂ ਆਹ ਦੇਖੋ ਕਿ ਮਿਸਲ ਸ਼ੁਕਰਚੱਕੀਆ ਬਾਰੇ ਦੱਸਿਆ ਹੋਇਆ, ਸਰਦਾਰ ਬੁੱਢਾ ਸਿੰਘ ਤੋਂ ਸ਼ੁਰੂ ਹੁੰਦੀ ਹੈ, ਸਰਦਾਰ ਨੌਦ ਸਿੰਘ, ਚੰਦਾ ਸਿੰਘ, ਚੜ੍ਹਤ ਸਿੰਘ, ਦੀਦਾਰ ਸਿੰਘ, ਮਹਾਂ ਸਿੰਘ, ਅਮੀਰ ਸਿੰਘ। ਇਸੇ ਮਿਸਲ ਦੇ ਵਿੱਚੋਂ ਫਿਰ ਮਹਾਰਾਜਾ ਰਣਜੀਤ ਸਿੰਘ ਹੁੰਦੇ ਨੇ ਜਿਹੜੇ ਅੱਗੇ ਜਾ ਕੇ ਸਿੱਖ ਰਾਜ ਨੂੰ ਸਟੈਬਲਿਸ਼ ਕਰਦੇ ਨੇ। ਸਿੱਖ ਰਾਜ ਦੇ ਉਹ ਸਭ ਤੋਂ ਚੋਟੀ ਦੇ ਸਰਦਾਰ ਤੇ ਮਹਾਰਾਜਾ। ਸੋ ਮਤਲਬ ਤੁਸੀਂ, ਸਾਡਾ ਇਹ ਦੱਸਣ ਦਾ ਮਤਲਬ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਸਾਡਾ ਜਿਹੜਾ ਇਤਿਹਾਸ ਹੈ, ਇਹ ਇਤਿਹਾਸ ਸਾਡੇ ਲਈ ਕੀ ਮਾਇਨੇ ਰੱਖਦਾ ਤੇ ਇਹ ਸਾਡਾ ਇਤਿਹਾਸ ਸਾਡੀ ਆਉਣ ਵਾਲੀ ਪੀੜ੍ਹੀਆਂ ਦੇ ਲਈ ਕਿਵੇਂ ਚਾਨਣ ਮੁਨਾਰਾ ਹੋ ਸਕਦਾ, ਸਾਨੂੰ ਉਹਨਾਂ ਗੱਲਾਂ ਵੱਲ ਧਿਆਨ ਦੇਣ ਦੀ ਲੋੜ ਆ। ਇਸ ਕਿਤਾਬ ਦੇ ਵਿੱਚ ਜੋ ਜੋ ਵੀ ਹੋਊਗਾ, ਜੋ ਜੋ ਸਾਨੂੰ ਲੱਗੂਗਾ ਕਿ ਆਹ ਕੰਟੈਂਟ ਕੰਜ਼ਿਊਮ ਕਰਕੇ ਤੁਹਾਡੇ ਤੱਕ ਲੈ ਕੇ ਆਉਣ ਵਾਲਾ, ਇਸ ਕਿਤਾਬ ਦੇ ਵਿੱਚੋਂ ਅਸੀਂ ਬੜਾ ਕੁਝ ਤੁਹਾਡੇ ਨਾਲ ਸਾਂਝਾ ਕਰਾਂਗੇ ਇਸ ਚੈਨਲ ਦੇ ਉੱਪਰ। ਸੋ ਇੱਕ ਕਿਤਾਬ ਹੈ ਸਿੱਖ ਮਿਸਲਾਂ ਤੇ ਸਰਦਾਰ ਘਰਾਣੇ, ਤੁਸੀਂ ਵੀ ਖਰੀਦ ਕੇ ਜ਼ਰੂਰ ਇਸ ਕਿਤਾਬ ਨੂੰ ਪੜ੍ਹਿਓ। ਹੋ ਸਕਦਾ ਕਿ ਹੁਣ ਤਾਂ PDF ਦੇ ਰੂਪ ਦੇ ਵਿੱਚ ਵੀ ਇੰਟਰਨੈਟ ਦੇ ਉੱਪਰ ਉਪਲਬਧ ਹੋਵੇ, ਤੁਸੀਂ ਉੱਥੋਂ ਵੀ ਪੜ੍ਹ ਸਕਦੇ ਹੋ। ਤੇ ਬਾਕੀ ਇਸ ਕਿਤਾਬ ਦਾ ਜਿਹੜਾ ਰਿਵਿਊ ਹੈ, ਮਤਲਬ ਰਿਵਿਊ ਤੋਂ ਭਾਵ ਕਿ ਇਸ ਕਿਤਾਬ ਦੇ ਵਿੱਚ ਜੋ ਜੋ ਵੀ ਮੈਨੂੰ ਲੱਗੂਗਾ ਕਿ ਤੁਹਾਨੂੰ ਦੱਸਣ ਵਾਲਾ, ਉਹ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ।